ਜੰਗਲਾਤ ਮਹਿਕਮੇ ਦੇ ਚੋਰੀ ਦਰਖਤ ਵੱਢਣ ਵਾਲਿਆਂ ਵਿਰੁੱਧ ਹੋਇਆ ਮਾਮਲਾ ਦਰਜ। ਪੁਲਿਸ ਥਾਣਾ ਘੁਮਾਣ ਵੱਲੋਂ ਜੰਗਲਾਤ ਮਹਿਕਮੇ ਵੱਲੋਂ ਲਾਏ ਗਏ ਰੁੱਖਾਂ ਨੂੰ ਚੋਰੀ ਕੱਟ ਕੇ ਲਿਜਾਣ ਵਾਲੇ ਵਿਅਕਤੀਆਂ ਵਿਰੁੱਧ ਘੁਮਾਣ ਪੁਲਿਸ ਨੇ ਕੀਤਾ ਮਾਮਲਾ ਦਰਜ। ਇਸ ਸੰਬੰਧੀ ਮੀਡੀਏ ਨੂੰ ਜਾਣਕਾਰੀ ਦਿੰਦਿਆਂ ਵਣ ਵਿਭਾਗ ਕਾਦੀਆਂ ਦੇ ਰੇਂਜ ਅਫਸਰ ਬਲਰਾਜ ਸਿੰਘ ਬਾਠ ਨੇ ਦੱਸਿਆ ਕਿ ਬੀਤੇ ਕੁਝ ਸਮੇਂ ਤੋਂ ਕੁਝ ਲੋਕ ਜੰਗਲਾਤ ਵਿਭਾਗ ਦੀਆਂ ਪਿੰਡ ਕਪੂਰਾ ਅਤੇ ਹੋਰ ਕਈ ਥਾਵਾਂ ਤੋਂ ਚੋਰੀ ਲੱਕੜਾਂ ਕੱਟਦੇ ਆ ਰਹੇ ਸਨ। ਜਿਨ੍ਹਾਂ ਨੂੰ ਕਾਬੂ ਕਰਨ ਲਈ ਜੰਗਲਾਤ ਮਹਿਕਮੇ ਦੇ ਗਾਰਡ ਹਰਜਿੰਦਰ ਸਿੰਘ ਵੱਲੋਂ ਸਾਥੀਆਂ ਸਮੇਤ ਰਾਤ ਗਿਆਰਾਂ ਵਜੇ ਗਸ਼ਤ ਕੀਤੀ ਜਾ ਰਹੀ ਸੀ ਤਾਂ ਇਸੇ ਦੌਰਾਨ ਮਾੜੀ ਟਾਂਡਾ ਪੁਲ ਅਤੇ ਬਲੜਵਾਲ ਪੁਲ ਵਿਚਕਾਰ ਸੂਏ ਤੇ ਕੁਝ ਵਿਅਕਤੀ ਛੋਟੇ ਹਾਥੀ ਤੇ ਜੰਗਲਾਤ ਮਹਿਕਮੇ ਵੱਲੋਂ ਲਗਾਏ ਗਏ ਹਰੇ ਰੁੱਖਾਂ ਦੀ ਕਟਾਈ ਕਰਕੇ ਚੋਰ ਦੀਆਂ ਲੱਕੜਾਂ ਛੋਟੇ ਹਾਥੀ ਵਿੱਚ ਲੱਦ ਕੇ ਖੜ ਰਹੇ ਸਨ। ਜਿਨ੍ਹਾਂ ਦਾ ਪਿੱਛਾ ਕੀਤਾ ਤਾਂ ਉਹ ਗੁਰਦੁਆਰਾ ਤੀਰ ਸਾਹਿਬ ਨਜ਼ਦੀਕ ਡੇਰੇ ਵਿੱਚ ਵੜ ਗਏ। ਜਿਨ੍ਹਾਂ ਦਾ ਪਤਾ ਕਰਨ ਤੇ ਕਵਲਜੀਤ ਸਿੰਘ ਉਰਫ ਬਿੱਟੂ ਪੁੱਤਰ ਜੋਗਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਕਵਲਜੀਤ ਸਿੰਘ ਵਾਸੀ ਪਿੰਡ ਸੋਹੀਆਨ ਵਜੋਂ ਪਛਾਣ ਹੋਈ। ਉਨ੍ਹਾਂ ਆਖਿਆ ਕਿ ਇਹਨਾਂ ਲੋਕਾਂ ਵਿਰੁੱਧ ਪੁਲਿਸ ਥਾਣਾ ਘੁਮਾਣ ਵਿਖੇ ਦਰਖਾਸਤ ਦਿੱਤੀ ਗਈ ਹੈ। ਉਨ੍ਹਾਂ ਸਖਤ ਸ਼ਬਦਾਂ ਵਿੱਚ ਆਖਿਆ ਕਿ ਜੇਕਰ ਇਹ ਚੋਰੀ ਦਰਖਤ ਵੱਢਣ ਵਿੱਚ ਵਿਭਾਗ ਦੇ ਕਿਸੇ ਮੁਲਜ਼ਮ ਦੀ ਸ਼ਮੂਲੀਅਤ ਪਾਈ ਗਈ ਤਾਂ ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਪਿੰਡ ਕਪੂਰਾ ਵਿੱਚ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਵੱਲੋਂ ਜੰਗਲਾਤ ਵਿੱਚ ਜਾ ਕੇ ਮੌਕਾ ਵੇਖਣ ਸਮੇਂ ਪਿੰਡ ਦੇ ਹੀ ਇੱਕ ਕੈਪਟਨ ਰਿਟਾਇਰਡ ਜਸਪਾਲ ਸਿੰਘ ਵੱਲੋਂ ਕਿਹਾ ਗਿਆ ਕਿ ਲੱਕੜਾਂ ਚੋਰੀ ਕਰਕੇ ਉਹਨਾਂ ਉੱਪਰ ਉਹਨਾਂ ਦੀ ਕਣਕ ਵੱਢ ਕੇ ਲੱਕੜਾਂ ਨੂੰ ਲੁਕਾਇਆ ਜਾਂਦਾ ਸੀ, ਲਗਭਗ ਉਹਨਾਂ ਦਾ ਕਨਾਲ ਦੋ ਕਨਾਲ ਦੇ ਕਰੀਬ ਜਗ੍ਹਾ ਵੱਢ ਕੇ ਉਜਾੜ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਸਾਨੂੰ ਇਸ ਪ੍ਰਤੀ ਇਨਸਾਫ ਦਿਵਾਇਆ ਜਾਵੇ। ਇਸ ਸੰਬੰਧੀ ਥਾਣਾ ਘੁਮਾਣ ਪੁਲਿਸ ਦੇ ਸਬ ਇੰਸਪੈਕਟਰ ਹਰਜੀਤ ਸਿੰਘ ਨੇ ਮੀਡੀਏ ਨੂੰ ਜਾਣਕਾਰੀ ਦਿੰਦਿਆਂ ਦੱਸਿਆ, ਵਣ ਵਿਭਾਗ ਦੀਆਂ ਲੱਕੜਾਂ ਚੋਰੀ ਕਰਨ ਵਾਲਿਆਂ ਵਿਰੁੱਧ ਵਣ ਵਿਭਾਗ ਦੇ ਗਾਰਡ ਹਰਜਿੰਦਰ ਸਿੰਘ ਦੇ ਬਿਆਨਾਂ ਤੋਂ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਨੇ ਛੋਟੇ ਹਾਥੀ ਨੂੰ ਕਾਬੂ ਕਰ ਲਿਆ ਅਤੇ ਵਣ ਵਿਭਾਗ ਦੀਆਂ ਲੱਕੜਾਂ ਚੋਰੀ ਕਰਨ ਵਾਲਿਆਂ ਨੂੰ ਵੀ ਜਲਦੀ ਕਾਬੂ ਕਰ ਲਿਆ ਜਾਵੇਗਾ। ਇਸ ਮੌਕੇ ਗਾਰਡ ਹਰਜਿੰਦਰ ਸਿੰਘ, ਬਲਾਕ ਅਫਸਰ ਮੱਖਣ ਸਿੰਘ ਅਤੇ ਹੋਰ ਮੁਲਾਜ਼ਮ ਅਤੇ ਪਿੰਡ ਦੇ ਹੋਰ ਸੱਜਣ ਵੀ ਹਾਜ਼ਰ ਸਨ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS ਚੌਵੀ TV ਤੇ ਖਾਸ ਰਿਪੋਰਟ।
ਅੱਜ ਤੁਸੀਂ ਆ ਵਣ ਵਿਭਾਗ ਵੱਲੋਂ ਇੱਥੇ ਆਏ ਜੇ ਕਿ ਕੁਝ ਲੋਕਾਂ ਨੇ ਜਿਹੜੇ ਦਰਖਤ ਕੱਟੇ ਹੋਏ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਜਿਨ੍ਹਾਂ ਨੇ ਸਾਡਾ ਬਹੁਤ ਹੀ ਜ਼ਿਆਦਾ ਸਾਥ ਦਿੱਤਾ ਹਰ ਸਮੇਂ, ਜਿੱਥੇ ਵੀ ਕਿਤੇ ਲੋੜ ਪੈਂਦੀ ਆ ਤੇ ਮੌਕੇ ਤੇ ਉਸੇ ਵੇਲੇ ਸਾਡੇ ਨਾਲ ਹੁੰਦੇ ਆ। ਰਾਤ ਨੂੰ ਵੀ ਇਹਨਾਂ ਨੂੰ ਜਿੱਥੇ ਵੀ ਕਿਤੇ ਕੋਈ ਮਤਲਬ ਦੀਦਾ ਵਾ ਦੋਸ਼ੀ ਜਾਂ ਕੋਈ ਗਲਤ ਕੰਮ ਕਰਦਾ, ਸਾਨੂੰ ਰਾਤ ਵੀ ਫੋਨ ਕਰ ਦਿੰਦੇ ਆ ਵੀ ਤੁਹਾਡਾ ਨੁਕਸਾਨ ਹੋ ਰਿਹਾ ਵਾ। ਬਾਕੀ ਅਸੀਂ ਅੱਜ ਕਪੂਰੇ ਜੰਗਲ ਵਾਸਤੇ ਮੈਂ ਇੱਥੇ ਮੌਕਾ ਵੇਖਣ ਆਇਆ ਸੀ। ਇੱਥੇ ਕੁਝ ਪਹਿਲਾਂ ਵੀ ਦੋਸ਼ੀਆਂ ਵੱਲੋਂ ਨੁਕਸਾਨ ਬੜੇ ਚਿਰ ਦਾ ਕਰ ਰਹੇ ਸੀ ਤੇ ਅੱਜ ਅਸੀਂ ਹੁਣ ਚਾਰ ਤਰੀਕ ਨੂੰ ਇਹਨਾਂ ਨੂੰ ਫੜਿਆ ਵਾ। ਇਹ ਪਿੰਡ ਸੋਹੀਆਂ ਵਾ ਉਦਨਵਾਲ ਦੇ ਨਾਲ, ਧਾਰੀਵਾਲ ਸੋਹੀਆਂ ਪਿੰਡ, ਉੱਥੋਂ ਦੇ ਬੰਦੇ ਆ ਜਿਹੜੇ ਕਿ ਰਾਤ ਚਲੋ ਇਹ ਭੱਜ ਗਏ। ਤੇ ਨਾਲ ਅਸੀਂ ਸਭ ਤੋਂ ਪਹਿਲਾਂ ਤੇ ਮੈਂ ਐਸਐਚਓ ਘੁਮਾਣ ਜੀ ਦਾ ਤਹਿ ਦਿਲੋਂ ਧੰਨਵਾਦੀ ਆ ਕਿ ਜਿਨ੍ਹਾਂ ਨੇ ਰਾਤ ਜਿਹੜੇ ਵੇਲੇ ਵੀ ਅਸੀਂ ਫੋਨ ਕੀਤਾ ਵਾ, ਅੱਧੀ ਰਾਤ ਫੋਨ ਕੀਤਾ, ਅੱਧੀ ਰਾਤ ਹੀ ਫੋਨ ਚੁੱਕ ਕੇ ਤੇ ਉਸੇ ਵੇਲੇ ਸਾਨੂੰ ਪੁਲਿਸ ਨਾਲ ਸਾਡੇ ਭੇਜੀ ਤੇ ਬੰਦੇ ਤੇ ਮੌਕੇ ਤੇ ਚਲੋ ਨਹੀਂ ਫੜੇ ਗਏ। ਹੁਣ ਕੱਲ੍ਹ ਅਸੀਂ ਉਹਨਾਂ ਦਾ ਜਿਹੜਾ ਵਾ ਛੋਟਾ ਹਾਥੀ ਜਿਹਦੇ ਉੱਤੇ ਮਾਲ ਖੜਦੇ ਸੀ, ਉਹ ਬਰਾਮਦ ਕਰਕੇ ਤੇ ਪੁਲਿਸ ਦੇ ਹਵਾਲੇ ਕਰਤਾ ਵਾ। ਉਹਨਾਂ ਨੇ ਐਫ ਆਈ ਆਰ ਦਰਜ ਕਰਤੀ ਉਹਨਾਂ ਤੇ, ਜਿਹਦੀ ਕਿ ਅੱਜ ਕਾਪੀ ਅਸੀਂ ਉਹਨਾਂ ਕੋਲ ਲੈਣ ਜਾ ਰਹੇ ਹਾਂ।
ਤੇ ਸਰ, ਇਹ ਕਿੰਨੇ ਕੁ ਦਰਖਤ ਹੈ, ਕਿੰਨੇ ਕੁ ਚਿਰਾਂ ਤੋਂ ਇਹ ਜਿਹੜੇ ਕਟਾਈ ਕਰਦੇ ਸੀ?
ਇਹ ਘੱਟੋ ਘੱਟ ਵੀ ਤੇ ਇਹਨਾਂ ਨੂੰ ਵੀਹ ਪੱਚੀ ਦਿਨ ਹੋ ਗਏ ਆ ਕਟਾਈ ਕਰਦੇ ਆ।
ਤੇ ਸਰ ਸਰ ਇੱਥੇ ਕੋਈ ਆਪਣਾ ਤੁਸੀਂ ਮੁਲਾਜ਼ਮ ਜਾਂ ਤੁਸੀਂ ਤੁਹਾਡਾ ਕੋਈ ਆਪਣਾ ਇੱਥੇ ਰੱਖਿਆ ਨਹੀਂ ਸੀ ਜਿਹੜਾ ਕੋਈ ਇਹਦੀ ਰਾਖੀ ਕਰਦਾ ਵੀ ਇਹ ਜੰਗਲ ਦੀ?
ਵੇਖੋ ਜੀ, ਇੱਥੇ ਅਸੀਂ ਸਾਡਾ ਮੇਟ ਵਾਏ ਜਸਵੰਤ ਜੱਸਾ, ਜਿਹੜਾ ਕਿ ਰਾਤ ਦੀ ਡਿਊਟੀ ਕਰਦਾ ਵਾ, ਪਰ ਮੈਨੂੰ ਤੇ ਸਾਡੇ ਡੀਐਫਓ ਸਾਹਿਬਾਨ ਨੂੰ ਲੋਕਾਂ ਦੇ ਬਾਰ-ਬਾਰ ਫੋਨ ਆ ਰਹੇ ਨੇ ਕਿ ਇਸ ਬੰਦੇ ਦਾ ਵੀ ਵਿੱਚ ਹੱਥ ਵਾ। ਅਸੀਂ ਇਹਦੀ ਫੁੱਲ ਇਨਕੁਆਇਰੀ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਜਿਹਦੇ ਤੇ ਵੀ ਹੋਊਗੀ, ਇਹ ਨਹੀਂ ਜ਼ਰੂਰੀ ਜੱਸੇ ਤੇ ਕਰਾਂਗੇ, ਜੇ ਸਾਡਾ ਵਿੱਚ ਮੁਲਾਜ਼ਮ ਵੀ ਹੋਊਗਾ ਉਹਦੇ ਤੇ ਵੀ ਉਨੀ ਕਾਰਵਾਈ ਕੀਤੀ ਜਾਊਗੀ, ਭਾਵੇਂ ਸਾਡਾ ਇਹ 'ਚ ਗਾਰਡ ਹੋਵੇ ਜਾਂ ਜੱਸਾ ਹੋਵੇ, ਜਿਹੜਾ ਵੀ ਹੋਊਗਾ ਇੱਥੇ ਉੱਤੇ ਬਣਦੀ ਕਾਰਵਾਈ ਪੂਰੀ ਕੀਤੀ ਜਾਊਗੀ।
ਸਾਰੇ ਕਿੰਨੇ ਕੁ ਲਗਭਗ ਜਿਹੜੇ ਨੇ ਦਰਖਤ ਇੱਥੇ ਤੁਸੀਂ ਅੱਜ ਵੇਖੇ ਨੇ ਲਗਭਗ ਜਿਹੜੇ ਵੱਡੇ ਨੇ ਗਿਣਤੀ 'ਚ ਲਗਭਗ?
ਇਹ ਲਗਭਗ ਪੰਦਰਾਂ ਤੋਂ ਅਠਾਰਾਂ ਰੁੱਖ ਆ ਜਿਹੜੇ ਹੁਣ ਵਾ, ਬਾਕੀ ਇਹਨਾਂ ਦੇ ਚਲਾਨ ਪਹਿਲਾਂ ਵੀ ਕੱਟੇ ਆ, ਜਿਨ੍ਹਾਂ ਦੀ ਅਸੀਂ ਅਨਨੋਨ ਡੈਮ ਰਿਪੋਰਟਾਂ ਕੱਟੀਆਂ ਸੀ, ਚਲਾਨ ਕੱਟ- ਕੱਟੇ ਸੀ।
ਅੱਛਾ ਜੀ।
ਹੁਣ ਇਹ ਫੜੇ ਗਏ ਦੋਸ਼ੀ, ਉਹਨਾਂ ਦੇ ਉੱਤੇ ਅਸੀਂ ਦਰਜ ਕਰ ਦਿੱਤਾ ਜਾਊਗਾ। ਹਾਂਜੀ।
ਜੀ ਸਰ, ਤੁਹਾਡਾ ਨਾਂ ਕੀ ਹੈ?
ਜਸਪਾਲ ਸਿੰਘ, ਮੇਰਾ ਪਿੰਡ ਪਿੰਡ ਕਪੂਰਾ ਜੀ। ਇਹ ਜਦੋਂ ਵੀ ਦਰਖਤ ਕੱਟੇ ਜਾਂਦੇ ਜੀ, ਸਾਡੀ ਕਣਕ ਕੱਟ ਕੇ ਇਹਨਾਂ ਰੁੱਖਾਂ ਤੇ ਪਾ ਕੇ ਲਿਜਾਂਦੇ ਰਹੇ ਆ। ਸਾਡਾ ਕਾਫੀ ਨੁਕਸਾਨ ਹੋਇਆ, ਤਕਰੀਬਨ ਦੋ ਵਾਰੀ ਕਨਾਲ ਥਾਂ ਦੀ ਲੈ ਗਏ ਕਣਕ ਵੱਢ ਕੇ ਇੱਥੋਂ, ਦੋ ਵਾਰੀ ਖੜੀ ਇਹਨਾਂ ਨੇ। ਉਹ ਮੌਕਾ ਵੀ ਵਿਖਾਤਾ ਇਹਨਾਂ ਨੂੰ, ਅਫਸਰ ਆਏ ਇਹਨਾਂ ਦੇ, ਮੌਕਾ ਵਿਖਾਇਆ ਇਹਨਾਂ ਨੂੰ, ਉਹ ਚੈੱਕ ਕਰ ਸਕਦੇ ਆ, ਕਾਫੀ ਨੁਕਸਾਨ ਕੀਤਾ ਗਿਆ ਸਾਡਾ ਇਹਨਾਂ ਨੇ। ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ। ਬਹੁਤ ਧੰਨਵਾਦ।
ਉੱਤੇ ਕਣਕ ਵੱਢ ਕੇ।
ਆਹ ਦੇਖੋ, ਕਣਕ ਇਸ ਤਰ੍ਹਾਂ ਵੱਢ ਵੱਢ ਕੇ ਤੇ ਉੱਤੇ ਪਾਉਂਦੇ ਹੈਗੇ। ਆਹ ਦੇਖੋ, ਇਦਾਂ ਦੇ ਟੱਕ ਉਧਰ ਵੀ ਪੀਂਘ ਲਾਏ ਇੱਕ ਥਾਂ।
ਇੱਕ ਉਧਰੋਂ ਬੜੀ ਗੱਲ, ਉਹ ਪਹਿਲਾਂ ਉੱਥੋਂ ਵੜੀ ਹੈ ਤੇ ਮੁੜ ਕੇ ਇੱਥੇ ਆ ਗਿਆ।
ਰਾਤੀ ਦੱਸਿਆ ਵੀ ਉਹ ਵੱਢਦੇ ਇਸ ਕਰਕੇ ਵੀ ਜਿਹੜਾ ਮਗਰੋਂ ਲੈਟ ਪਾਊਗੀ ਨਾ।
ਪੱਠੇ ਆ ਵਧੀਆ ਰਿਹਾ ਇਹ, ਪਤਾ ਨਹੀਂ ਕੀ ਹੋ ਗਿਆ, ਹਰੇ ਦਰਖਤਾਂ ਨੂੰ ਟੱਕ ਧਰਤਾ।
ਸੋਚ ਹੀ ਇਦਾਂ ਦੀ
ਮਾੜੀ ਸੋਚ ਆ ਕਿ ਲੋਕੀ ਲਾਉਣ ਦੇ ਤੇ ਹਰੇ ਵੱਢੀ ਜਾਂਦੇ ਆ।
ਇੱਕੋ ਦਿਨ ਚ ਅਮੀਰ ਬਣ ਜਾਈਏ ਬਸ ਆ।
ਇਦਾਂ ਤਾਂ ਨਹੀਂ ਬਣਿਆ ਜਾਣਾ।
ਤੇਰਾ ਕੌਣ ਹੈ ਵੀ ਰਿਸ਼ਤੇਦਾਰ?
ਉਹ ਰਿਸ਼ਤੇਦਾਰ ਕਾਹਦਾ, ਜਿਹੜਾ ਮ- ਮੇਰੀ ਚੋਰੀ ਕਰਕੇ ਲੈ ਗਿਆ ਸੀ ਬੱਕਰੇ ਦੀ।
ਬੰਦਾ ਪਤਾ ਲੱਗਾ ਉਹ ਕਿੱਥੋਂ ਦੇ ਆ।
ਨਹੀਂ ਨਹੀਂ, ਮੈਂ- ਮੈਂ ਪਿੱਛੋਂ ਕਿੱਦਾਂ ਕ- ਕਰਦਾ ਰਿਹਾ।
ਨਹੀਂ, ਸਾਨੂੰ ਨਹੀਂ ਦੱਸਿਆ ਕੋਈ।
ਬੱਕਰੇ ਦਾ।
ਉਹਦੇ ਵੱਲੋਂ ਨਹੀਂ ਦੱਸਿਆ ਸਾਨੂੰ।
ਜਿੱਡੀ ਮਰਜ਼ੀ ਕਰ ਲਾਂਗੇ ਮੁੜ ਕੇ।
ਕੰਮ ਕਰਦਾ, ਕਹਿੰਦਾ ਕਿੱਥੇ ਫੋਨ ਕਰਤਾ ਜੀ, ਲੈ ਗਏ ਪੰਜ ਵੱਢ ਕੇ, ਦਸ ਵੱਢ ਕੇ ਲੈ ਗਏ, ਉਹਦਾ ਫਾਇਦਾ ਕੀ ਫਿਰ?
ਉਹ ਰਾਤ ਨੂੰ।